ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚੁਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਬਸੀਪਠਾਣਾ ਪੁਲਿਸ ਵੱਲੋਂ ਵਾਲੀਬਾਲ ਤੇ ਫੁੱਟਬਾਲ ਦੇ ਮੁਕਾਬਲੇ ਕਰਵਾਏ ਗਏ ਇਸ ਮੱਦੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਸੀਪਠਾਣਾ ਰਾਜਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੁਲਾਈ ਗਈ ਹੈ ਜਿਸ ਦੇ ਤਹਿਤ ਅੱਜ ਉਨ੍ਹਾਂ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਦੱਸੀ ਗਏ ਨੇ ਅਤੇ ਜਾਗਰੂਕ ਕੀਤਾ ਗਿਆ ਇਸ ਲਈ ਫੁੱਟਬਾਲ ਤੇ ਵਾਲੀਬਾਲ ਦਾ ਮੈਚ ਕਰਵਾਇਆ ਆ ਗਿਆ ਤਾਂ ਜੋ ਖੇਡਾਂ ਪ੍ਰਤੀ ਉਹਨਾਂ ਦਾ ਰੁਝਾਨ ਵੱਧ ਸਕੇ ਉਹਨਾਂ ਨੇ ਦੱਸਿਆ ਕਿ ਇਹ ਲੀਗ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਮਹੀਨਾ ਚੱਲੇਗੀ ਪਹਿਲਾਂ ਇਹ ਬਲਾਕ ਪੱਧਰ ਤੇ ਮੈਚ ਹੋਣਗੇ ਉਸ ਤੋਂ ਬਾਅਦ ਜ਼ਿਲ੍ਹਾ ਪੱਧਰ ਤੇ ਇਹਨਾਂ ਖੇਡਾਂ ਦੇ ਮੈਚ ਕਰਵਾਏ ਜਾਣਗੇ ਉੱਥੇ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ੇ ਦਾ ਵਪਾਰ ਕਰਨਾ ਬੰਦ ਕਰ ਦਿਓ ਹਾਂਜੀ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਜੜੀ ਮੋਹਮ ਚਲਾਈ ਗਈ ਹੈ ਉਦੇ ਤਹਿਤ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕਰ ਰਹੇ ਹਾਂ ਉੱਥੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਤੇ ਨਸ਼ਿਆਂ ਤੋਂ ਦੂਰ ਰੱਖਣ ਲਈ ਅਸੀਂ ਖੇਡਾਂ ਦਾ ਆਯੋਜਨ ਕੀਤਾ ਜਿਹਦੇ ਤਹਿਤ ਸਰਕਲ ਬੱਸੀ ਪਠਾਣਾ ਵਿਖੇ ਸ਼੍ਰੀਮਾਨ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਅਗਵਾਈ ਹੇਠ ਸਰਕਲ ਬੱਸੀ ਪਠਾਣਾ ਵਿਖੇ ਮੇਰੇ ਵੱਲੋਂ ਮੇਰੇ ਐਸਐਚਓ ਬੱਸੀ ਐਸਐਚਓ ਬਡਾਲੀ ਵੱਲੋਂ ਵਾਲੀਬਾਲ ਤੇ ਫੁੱਟਬਾਲ ਦੀਆਂ ਖੇਡਾਂ ਸ਼ੁਰੂ ਕਰਾਈਆਂ ਗਈਆਂ ਨੇ ਇਹ ਲੀਗ ਮੈਚ ਬਾਲੀਬਲ ਦੇ ਜਿਹੜੇ ਨੇ ਉਹ ਕੱਲ ਬਰਾਸਪਿੰਡ ਵਿਖੇ ਸ਼ੁਰੂ ਕਰਾ ਦਿੱਤੇ ਗਏ ਨੇ ਤੇ ਫੁੱਟਬਾਲ ਅੱਜ ਜਿੱਥੇ ਆਈਡੀ ਬੱਸੀ ਵਧਣਾ ਸ਼ੁਰੂ ਕਰਾਈ ਗਈ ਹੈ ਇਹ ਲੀਗ ਮੈਚ ਕਰੀਬ 1 ਮਹੀਨਾ ਚੱਲਣਗੇ ਤੇ ਜਿਹੜੇ ਫਰਸਟ ਉਹਨਾਂ ਦੀ ਟੀਮਾਂ ਨੂੰ ਬੱਜਵਾਂ ਨਾਮ ਦਿੱਤੇ ਜਾਣਗੇ ਉਹਨਾਂ ਦਾ ਹੌਸਲਾ ਵਧਾਈ ਕੀਤਾ ਜਾਵੇ ਜ਼ਿਲ੍ਹੇ ਦੇ ਲੈਵਲ ਦੇ ਬੱਚੇ ਭਾਗ ਲੀ ਰਹੇ ਨੇ ਜਾਂ ਫਿਰ ਬਾਹਰੋਂ ਵੀ ਆ ਰਹੇ ਹਾਂ ਹਾਂ ਜਿਹੜੀਆਂ ਇਹ ਪਿਆਰ ਟੀਮਾਂ ਨੇ ਜੀ ਜਿਹੜੀਆਂ ਪਿੰਡਾਂ ਦੇ ਵਿੱਚ ਨੌਜਵਾਨ ਨੇ ਜਿਹੜੀਆਂ ਆਲਰੇਡੀ ਟੀਮਾਂ ਤਿਆਰ ਨੇ ਜਿਹੜੀਆਂ ਅਕੈਡਮੀ ਨਾਲ ਜੁੜੀਆਂ ਹੋਈਆਂ ਨੇ ਜਾਂ ਕੋਈ ਵੀ ਮਰਜ਼ੀ ਮਦਦਕ ਟੀਮ ਇੱਥੇ ਸਾਡੇ ਕਮੇਟੀ ਬਣਾਈ ਗਈ ਹੈ ਪਹਿਲਾਂ ਸਬਡੀਮ ਪੱਧਰ ਤੇ ਉਹਨਾਂ ਕੋਲ ਅੱਗੇ ਆਪਣੀ ਨਾਮ ਲਿਖਾਉਂਦੇ ਨੇ ਤੇ ਉਹ ਟੀਮਾਂ ਦੇ ਆਪਸੀ ਮੁਕਾਬਲੇ ਕਰਾਏ ਜਾਂਦੇ ਨੇ ਪਹਿਲਾਂ ਅਸੀਂ ਬਲਾਕ ਪੱਧਰ ਤੇ ਆਪਣੇ ਸਰਕਲ ਪੱਧਰ ਤੇ ਟੀਮਾਂ ਫਸਟ ਕੱਢਾਂਗੇ ਤੇ ਬਾਅਦ ਵਿੱਚ ਉਹਨਾਂ ਦੀਆਂ ਦੂਜੇ ਬਲਾਕਾਂ ਦੀ ਫਸਟ ਆਉਣ ਵਾਲੀਆਂ ਟੀਮਾਂ ਨਾਲ ਜ਼ਿਲ੍ਹਾ ਲੈਵਲ ਤੇ ਐਸਐਸਪੀ ਵੱਲੋਂ ਮੁਕਾਬਲੇ ਕਰਾਏ ਜਾਣਗੇ ਸਰ ਜਿੱਥੇ ਨੇ ਵਧੀਆ ਉਪਰਾਲੇ ਵੀ ਕਰਾਈ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ ਸ਼ਰਾਰਤੀਆਂ ਸੰਸਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਰਾਰਤੀਆਂ ਅਨਸਰਾਂ ਨੂੰ ਤਾਂ ਮੈਸੇਜ ਬਿਲਕੁਲ ਸਾਫ਼ ਹੈ ਸ਼ਰਾਰਤੀਆਂ ਅਨਸਰਾਂ ਲਈ ਇੱਥੇ ਕੋਈ ਜਗ੍ਹਾ ਨਹੀਂ ਸਮਾਜ ਚ ਪੂ ਇਹ ਉਹਨਾਂ ਤੇ ਉਹਨੂੰ ਸਖਤੋ ਸਖਤ ਕਾਰਵਾਈ ਕੀਤੀ ਜਾਊ ਜੇ ਕੋਈ ਐਦਾਂ ਦਾ ਕੰਮ ਕਦੋਂ ਚੱਕੂਗਾ ਜੀ